ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ 30+ ਵਾਕ ਇਟਾਲੀਅਨ ਟੂ ਪੰਜਾਬੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਹਰ ਹਫਤੇ ਵੀਕ ਦੇ ਵਿੱਚ ਪਾਉਂਦੀ ਰਹਿੰਦੀ ਹਾਂ। ਪਹਿਲਾ ਵਾਕ ਹੈ ਸਾਡਾ Mi piacerebbe visitare Roma un giorno. Mi piacerebbe, ਮੈਂ ਜਾਣਾ ਚਾਹਾਂਗਾ ਜਾਂ ਮੈਂ ਜਾਣਾ ਚਾਹੁੰਦਾ ਹਾਂ। ਕਿੱਥੇ? ਰੋਮ। ਇੱਕ ਦਿਨ, un giorno ਇੱਕ ਦਿਨ, visitare ਮਤਲਬ ਮੈਂ ਵਿਜ਼ਿਟ ਕਰਨਾ ਚਾਹੁੰਦਾ ਹਾਂ ਰੋਮ ਨੂੰ। Dove posso trovare un buon ristorante? ਮੈਂ ਇੱਕ ਚੰਗਾ ਰੈਸਟੋਰੈਂਟ ਕਿੱਥੇ ਲੱਭ ਸਕਦਾ ਹਾਂ ਜਾਂ ਮੈਨੂੰ ਕਿੱਥੇ ਮਿਲ ਸਕਦਾ ਹੈ? Hai mai mangiato la pasta fatta in casa? ਕੀ ਤੁਸੀਂ ਕਦੇ ਘਰੇ ਬਣਿਆ ਪਾਸਤਾ ਖਾਧਾ ਹੈ? Hai mai mangiato ਮਤਲਬ ਕਦੇ ਖਾਧਾ ਹੈ ਤੁਸੀਂ ਨੇ, pasta fatta in casa ਘਰੇ ਬਣਿਆ ਹੋਇਆ। Qual è il tuo piatto italiano preferito? ਤੁਹਾਡੀ ਮਨਪਸੰਦ ਇਟਾਲੀਅਨ ਡਿਸ਼ ਕਿਹੜੀ ਹੈ? Qual è il tuo piatto? Piatto ਮਤਲਬ dish. La mia famiglia vive in un piccolo paese. ਮੇਰੀ ਫੈਮਿਲੀ ਇੱਕ ਛੋਟੇ ਜਿਹੇ ਕਸਬੇ ਵਿੱਚ ਰਹਿੰਦੀ ਹੈ। Piccolo paese ਮਤਲਬ ਛੋਟਾ ਜਿਹਾ ਪਿੰਡ ਜਾਂ ਸ਼ਹਿਰ। Sto cercando un hotel economico per il weekend. Sto cercando ਮਤਲਬ ਮੈਂ ਲੱਭ ਰਿਹਾ ਹਾਂ ਇੱਕ ਹੋਟਲ ਸਸਤਾ ਵੀਕਐਂਡ ਦੇ ਵਾਸਤੇ। Puoi consigliarmi un buon film italiano? ਕੀ ਤੁਸੀਂ ਮੈਨੂੰ ਇੱਕ ਚੰਗੀ ਇਟਾਲੀਅਨ ਫਿਲਮ ਦੀ ਸਿਫਾਰਿਸ਼ ਕਰ ਸਕਦੇ ਹੋ, ਸਲਾਹ ਦੇ ਸਕਦੇ ਹੋ? Vado al mercato per comprare della frutta. ਮੈਂ ਕੁਝ ਫਲ ਖਰੀਦਣ ਲਈ ਬਾਜ਼ਾਰ ਜਾਂਦਾ ਹਾਂ ਜਾਂ ਜਾਂਦੀ ਹਾਂ। Mi piace passeggiare lungo la spiaggia al tramonto. ਮੈਨੂੰ ਸੂਰਜ ਡੁੱਬਣ ਵੇਲੇ ਸਮੁੰਦਰ ਕੰਢੇ ਤੁਰਨਾ ਪਸੰਦ ਹੈ। Tramonto ਹੁੰਦਾ ਸੂਰਜ ਦਾ ਡੁੱਬਣਾ। Hai mai visitato Venezia durante il Carnevale? ਮਤਲਬ ਕਾਰਨੇਵਾਲੇ ਦਾ ਤਿਉਹਾਰ ਹੁੰਦਾ, ਉਸ ਦੌਰਾਨ ਤੁਸੀਂ ਕਦੇ ਵਿਨੇਸ਼ੀਆ ਗਏ ਹੋ, ਵਿਜ਼ਿਟ ਕੀਤਾ ਆ? Oggi è una bella giornata per esplorare la città.
ਅੱਜ ਦਾ ਦਿਨ ਬਹੁਤ ਸੋਹਣਾ ਹੈ, ਮਤਲਬ ਸ਼ਹਿਰ ਨੂੰ ਐਕਸਪਲੋਰ ਕਰਨ ਦਾ, ਘੁੰਮਣ ਦਾ। Mi piace ascoltare la musica italiana mentre studio. ਮੈਨੂੰ ਪੜ੍ਹਾਈ ਕਰਨ ਦੇ ਦੌਰਾਨ ਇਟਾਲੀਅਨ ਗੀਤ ਸੁਣਨਾ ਪਸੰਦ ਹੈ। Vorrei un caffè, per favore, senza zucchero. Vorrei un caffè, per favore, senza zucchero. ਕਿਰਪਾ ਕਰਕੇ ਮੈਨੂੰ ਬਿਨਾਂ ਖੰਡ ਤੋਂ ਕੌਫੀ ਦਿਓ ਜਾਂ ਮੈਂ ਚਾਹੁੰਦਾ ਹਾਂ। Come posso arrivare alla stazione dei treni? ਮੈਂ ਰੇਲਵੇ ਸਟੇਸ਼ਨ ਕਿੱਦਾਂ ਜਾ ਸਕਦਾ ਹਾਂ? ਮਤਲਬ ਕਿਹਦਾ ਸਟੇਸ਼ਨ? Train station. Dei treni ਮਤਲਬ ਟ੍ਰੇਨ ਸਟੇਸ਼ਨ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। Il mio sogno è di viaggiare in tutta Italia. ਮੇਰਾ ਸੁਪਨਾ ਪੂਰੇ ਇਟਲੀ ਦੇ ਵਿੱਚ ਘੁੰਮਣਾ ਹੈ ਜਾਂ ਪੂਰੇ ਇਟਲੀ ਦੀ ਯਾਤਰਾ ਕਰਨਾ ਹੈ। Sogno ਹੁੰਦਾ ਹੈ ਜੀ ਸੁਪਨਾ, viaggiare ਹੁੰਦਾ ਯਾਤਰਾ ਕਰਨਾ, ਟਰੈਵਲ ਕਰਨਾ। La pizza napoletana è la mia preferita di sempre. ਜਿਹੜਾ ਨਪੋਲੀ ਦਾ ਪੀਜ਼ਾ ਹੈ, ਉਹ ਮੇਰਾ ਸਭ ਤੋਂ ਮਨਪਸੰਦ ਦਾ ਪੀਜ਼ਾ ਰਿਹਾ ਹੈ ਹਮੇਸ਼ਾ ਜਾਂ ਹੈ। Preferita ਮਤਲਬ ਪਸੰਦੀਦਾ ਹੈ, sempre ਹਮੇਸ਼ਾ। Mi piace imparare, ਮੈਨੂੰ ਮਤਲਬ ਸਿੱਖਣਾ ਪਸੰਦ ਹੈ, nuove lingue, ਨਵੀਆਂ ਭਾਸ਼ਾਵਾਂ, e culture ਮਤਲਬ ਕਲਚਰ, diverse ਵੱਖਰੇ ਵੱਖਰੇ ਕਲਚਰ ਯਾਨੀ ਕਿ ਸੱਭਿਆਚਾਰ ਸਿੱਖਣਾ ਮੈਨੂੰ ਪਸੰਦ ਹੈ ਅਤੇ ਨਵੀਆਂ ਨਵੀਆਂ ਭਾਸ਼ਾਵਾਂ ਸਿੱਖਣਾ ਵੀ ਮੈਨੂੰ ਪਸੰਦ ਹੈ। Spero che il tempo sia bello per il nostro picnic. ਮੈਨੂੰ ਉਮੀਦ ਹੈ ਕਿ ਜਿਹੜਾ ਸਮਾਂ ਹੈ, ਮੌਸਮ ਆ, ਉਹ ਸੋਹਣਾ ਹੋਵੇਗਾ ਜਾਂ ਵਧੀਆ ਰਹੇਗਾ ਸਾਡੀ ਪਿਕਨਿਕ ਦੇ ਲਈ। ਨੈਕਸਟ ਦੇਖਦੇ ਹਾਂ ਜੀ, Sei mai stato a Milano per vedere il Duomo? ਕੀ ਤੁਸੀਂ ਮਿਲਾਨ ਗਏ ਹੋ ਕਦੇ ਦੁਓਮੋ ਦੇਖਣ ਦੇ ਲਈ? ਜੇਕਰ ਤੁਸੀਂ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲ ਕਲਾਸ ਅਵੇਲੇਬਲ ਹੈਗੀ ਆ ਜੀ। ਰਾਤ ਦਾ ਸਮਾਂ ਹੈ 8 ਤੋਂ 9 ਵਜੇ ਦਾ। 2 ਦਿਨ ਹੋਏ ਨੇ ਕਲਾਸ ਸਟਾਰਟ ਹੋਈ ਨੂੰ। ਤੁਸੀਂ ਜੇ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨੰਬਰ ਜਾਂ ਈਮੇਲ 'ਤੇ ਕੰਟੈਕਟ ਕਰ ਸਕਦੇ ਹੋ। ਸਾਡਾ ਨੈਕਸਟ ਵਾਕ ਹੈ ਜੀ, È importante praticare l'italiano ogni giorno. ਹਰ ਰੋਜ਼ ਇਟਾਲੀਅਨ ਭਾਸ਼ਾ ਦਾ ਅਭਿਆਸ ਕਰਨਾ ਮਹੱਤਵਪੂਰਨ ਹੈ, ਯਾਨੀ ਕਿ ਇੰਪੋਰਟੈਂਟ ਹੈ। È importante praticare ਮਤਲਬ ਅਭਿਆਸ ਕਰਨਾ।
ਨੈਕਸਟ ਵਾਕ ਦੇਖਦੇ ਹਾਂ। Vorrei imparare a cucinare piatti tradizionali italiani। ਮੈਨੂੰ ਜਿਹੜੀਆਂ ਇਟਾਲੀਅਨ ਟਰੈਡੀਸ਼ਨਲ ਡਿਸ਼ਿਜ਼ ਨੇ, ਉਹ ਮਤਲਬ ਮੈਂ ਸਿੱਖਣਾ ਚਾਹੁੰਦਾ ਉਹਨਾਂ ਨੂੰ ਕਿੱਦਾਂ ਬਣਾਇਆ ਜਾਂਦਾ ਹੈ, ਜਾਂ ਮੈਂ ਉਹਨਾਂ ਨੂੰ ਬਣਾਉਣਾ ਸਿੱਖਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। Hai qualche consiglio? ਤੁਹਾਡੇ ਕੋਲ ਕੋਈ ਸਲਾਹ ਹੈਗੀ ਹੈ? Su cosa visitare a Milano? Ki visit ਕੀਤਾ ਜਾਵੇ, ਕਿੱਥੇ ਘੁੰਮਿਆ ਜਾਵੇ ਮਿਲਾਨ ਦੇ ਵਿੱਚ? ਜੇ ਤੁਹਾਡੇ ਕੋਲ ਕੋਈ ਸਲਾਹ ਹੈ ਤਾਂ ਤੁਸੀਂ ਮੈਨੂੰ ਦੱਸੋ। ਨੈਕਸਟ ਹੈ, Il gelato italiano è il migliore del mondo, secondo me. Il gelato italiano è il migliore del mondo, secondo me. ਮੇਰੇ ਅਨੁਸਾਰ ਜਿਹੜੀ ਇਟਾਲੀਅਨ ਕੁਲਫੀ ਆ ਜਾਂ ਆਈਸਕ੍ਰੀਮ ਆ, ਉਹ ਸਾਰੇ ਵਰਲਡ ਨਾਲੋਂ ਵਧੀਆ ਆ। Dove posso comprare un biglietto per il concerto? ਮੈਂ ਕੰਸਰਟ ਵਾਸਤੇ ਟਿਕਟ ਕਿੱਥੋਂ ਖਰੀਦ ਸਕਦੀ ਹਾਂ ਜਾਂ ਖਰੀਦ ਸਕਦਾ ਹਾਂ? ਅੱਗੇ ਚੱਲਦੇ ਹਾਂ ਜੀ। Il tuo sorriso illumina la mia giornata। Illumina ਦਾ ਮਤਲਬ ਹੁੰਦਾ ਰੌਸ਼ਨ ਕਰਨਾ, illuminare। ਤੁਹਾਡੀ ਜਿਹੜੀ ਮੁਸਕਰਾਹਟ ਹੈ, ਉਸਨੇ ਮੇਰਾ ਦਿਨ ਆ ਜਿਹੜਾ ਉਹ ਰੌਸ਼ਨ ਕਰਦੀ ਹੈ। Ci vediamo stasera per cena, giusto? ਅੱਜ ਰਾਤ ਨੂੰ ਰਾਤ ਦੇ ਖਾਣੇ 'ਤੇ ਮਿਲਦੇ ਹਾਂ, ਠੀਕ ਹੈ? Ci vediamo stasera per cena, giusto? ਜੇਕਰ ਤੁਸੀਂ ਕਲਾਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਵਾਲੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ, 3755533720 'ਤੇ ਮੈਸੇਜ ਛੱਡ ਸਕਦੇ ਹੋ। ਨੈਕਸਟ ਵਾਕ ਹੈਗਾ ਹੈ, Mi piacerebbe fare un viaggio in treno attraverso la Italia। ਮੈਂ ਇਟਲੀ ਵਿੱਚੋਂ ਰੇਲ ਗੱਡੀ ਦੀ ਯਾਤਰਾ ਕਰਨਾ ਚਾਹੁੰਦਾ ਹਾਂ। Mi piacerebbe, ਜਾਣੀ ਕਿ ਮੈਨੂੰ ਵਧੀਆ ਲੱਗੇਗਾ। Non vedo l'ora di tornare in Italia il prossimo anno। ਮੈਂ ਅਗਲੇ ਸਾਲ ਇਟਲੀ ਵਾਪਸ ਜਾਣ ਦੇ ਲਈ ਬਹੁਤ ਉਤਸੁਕ ਹਾਂ ਜਾਂ ਮੇਰੇ ਤੋਂ ਵੇਟ ਨਹੀਂ ਹੁੰਦੀ। Non vedo l'ora ਦਾ ਮਤਲਬ I can't wait, ਵੀ ਮੈਂ ਹੋਰ ਵੇਟ ਨਹੀਂ ਕਰ ਸਕਦਾ ਇਟਲੀ ਵਾਪਸ ਜਾਣੇ ਲਈ। Qual è il tuo hobby preferito nel tempo libero? ਤੁਹਾਡਾ ਮਨ ਪਸੰਦੀਦਾ ਸ਼ੌਂਕ ਜਾਂ ਹੌਬੀ ਕਿਹੜਾ ਹੈ ਜੋ ਤੁਸੀਂ ਖਾਲੀ ਸਮੇਂ ਕਰਦੇ ਹੋ? ਇਸ ਤਰੀਕੇ ਨਾਲ ਤੁਸੀਂ ਇਹ ਵਾਲੇ ਵਾਕ ਬਣਾ ਸਕਦੇ ਹੋ। ਧੰਨਵਾਦ।